ਦੁਨੀਆ ਦਾ ਸਭ ਤੋਂ ਵੱਡਾ ਜਾਨਵਰ। ਦਿਲ ਦੀ ਲੰਬਾਈ ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੱਕੇ ਬੱਕੇ। ਜਦੋਂ ਧੜਕਦਾ ਹੈ ਤਾਂ ਕੰਬ ਜਾਂਦੀ ਹੈ ਧਰਤੀ। ਦੋਸਤੋ, ਇਸ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਜੀਵ ਜੰਤੂ ਜਾਂ ਜਾਨਵਰ ਕਹਿ ਲਓ, ਉਹ ਨੀਲੀ ਵੇਲ ਹੈ ਤੇ ਜੇਕਰ ਨੀਲੀ ਵੇਲ ਦੇ ਦਿਲ ਦੀ ਗੱਲ ਕੀਤੀ ਜਾਵੇ ਤਾਂ ਉਹ ਕਮਰੇ ਤੋਂ ਵੀ ਵੱਡਾ ਮੰਨਿਆ ਜਾਂਦਾ ਹੈ। ਤੁਸੀਂ ਸੋਚੋ, ਜੇਕਰ ਦਿਲ ਕਮਰੇ ਤੋਂ ਵੱਡਾ ਹੈ ਤਾਂ ਨੀਲੀ ਵੇਲ ਦੀ ਲੰਬਾਈ ਕਿੰਨੀ ਜ਼ਿਆਦਾ ਹੋਵੇਗੀ। ਹਾਲਾਂਕਿ ਬਹੁਤ ਸਾਰੇ ਲੋਕ ਅਜਿਹੇ ਹੈ ਜਿਨ੍ਹਾਂ ਨੇ ਕਦੇ ਨੀਲੀ ਵੇਲ ਬਾਰੇ ਸੋਚਿਆ ਨਹੀਂ ਹੋਵੇਗਾ। ਵੇਲ ਅਸੀਂ ਜ਼ਰੂਰ ਸੁਣੀ ਹੈ, ਪਰ ਨੀਲੀ ਵੇਲ ਦਾ ਜਦੋਂ ਤੁਸੀਂ ਦਿਲ ਸੁਣੋਗੇ ਕਿ ਕਿੰਨੀ ਲੰਬਾਈ ਹੈ, ਕਿੰਨੀ ਚੌੜਾਈ ਹੈ, ਕਿੰਨੇ ਫੁੱਟ ਦਾ ਹੈ, ਤਾਂ ਤੁਸੀਂ ਇੱਕ ਵਾਰ ਜ਼ਰੂਰ ਦੰਗ ਰਹਿ ਜਾਓਗੇ, ਕਿਉਂਕਿ ਨੀਲੀ ਵੇਲ ਦੀ ਹਾਈਟ ਨੇ ਤਾਂ ਰਿਕਾਰਡ ਤੋੜੇ ਹੋਏ ਹੈ, ਪਰ ਉਸਦੇ ਦਿਲ ਦੇ ਵਜ਼ਨ ਨੇ ਵੀ ਘੱਟ ਰਿਕਾਰਡ ਨਹੀਂ ਤੋੜੇ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਨੀਲੀ ਵੇਲ ਦਾ ਭਾਰ ਕਿੰਨਾ ਹੈ। ਜੇਕਰ ਅਸੀਂ ਰਿਪੋਰਟਾਂ ਦੀ ਗੱਲ ਕਰੀਏ ਤਾਂ ਰਿਪੋਰਟਾਂ ਦੇ ਮੁਤਾਬਿਕ ਨੀਲੀ ਵੇਲ ਦੀ ਜੋ ਹਾਈਟ ਹੈ ਉਹ 98 ਫੁੱਟ ਹੁੰਦੀ ਹੈ। ਉੱਥੇ ਜੇਕਰ ਉਸਦੇ ਵੱਡੇ ਦਿਲ ਦੀ ਗੱਲ ਕਰੀਏ ਤਾਂ ਨੀਲੀ ਵੇਲ ਦਾ ਜੋ ਦਿਲ ਹੈ ਉਹ 14 ਫੁੱਟ ਲੰਬਾ ਹੁੰਦਾ ਹੈ, 6 ਫੁੱਟ ਚੌੜਾ ਤੇ 5 ਫੁੱਟ ਤੱਕ ਉੱਚਾ ਹੁੰਦਾ ਹੈ। ਦੱਸ ਦਈਏ ਕਿ ਦੁਨੀਆ ਦੇ ਵਿੱਚ ਜਿੰਨੇ ਵੀ ਜੀਵ ਜੰਤੂ ਹੈ, ਇਹਨਾਂ ਦੇ ਵਿੱਚੋਂ ਸਭ ਤੋਂ ਭਾਰੀ ਤੇ ਸਭ ਤੋਂ ਵੱਡੀ ਨੀਲੀ ਵੇਲ ਹੈ। ਜੇਕਰ ਤੁਸੀਂ ਉਸ ਦੇ ਦਿਲ ਦੀ ਲੰਬਾਈ, ਚੌੜਾਈ ਅਤੇ ਭਾਰ ਦੇ ਬਾਰੇ ਜਾਣੋਗੇ ਤਾਂ ਤੁਸੀਂ ਸੱਚੀ ਹੈਰਾਨ ਰਹਿ ਜਾਓਗੇ। ਕੁੱਲ ਮਿਲਾ ਕੇ ਤੁਸੀਂ ਇਹ ਮੰਨ ਸਕਦੇ ਹੋ ਕਿ ਉਸ ਦਾ ਦਿਲ ਦੁਨੀਆ ਦਾ ਸਭ ਤੋਂ ਵੱਡਾ ਦਿਲ ਹੈ। ਹਾਲਾਂਕਿ ਕੁਝ ਲੋਕਾਂ ਨੇ ਕਿਹਾ ਕਿ ਬਲੂ ਵੇਲ ਦਾ ਦਿਲ ਬਿਲਕੁਲ ਵੋਲਕਸਵੈਗਨ ਬੀਟਲਸ ਕਾਰ ਦੇ ਬਰਾਬਰ ਹੈ। ਇਸ ਤੋਂ ਬਾਅਦ ਵਿਗਿਆਨੀਆਂ ਨੇ ਇਸ ਦਾ ਦਿਲ ਮਾਪਿਆ, ਇਹ ਅਸਲ ਦੇ ਵਿੱਚ ਕਿੰਨਾ ਕੁ ਵੱਡਾ ਹੈ ਇਸ ਬਾਰੇ ਜਾਣਕਾਰੀ ਹੋਈ। ਇਹ ਬਿਲਕੁਲ ਵੀ ਆਸਾਨ ਨਹੀਂ ਸੀ। ਹਾਲਾਂਕਿ ਨੀਲੀ ਵੇਲ ਦਾ ਇੱਕ ਦਿਲ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਰਾਇਲ ਓਨਟਾਰੀਓ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ ਹੈ। ਇਸ ਦਾ ਦਿਲ 5 ਫੁੱਟ ਲੰਬਾ, 4 ਫੁੱਟ ਚੌੜਾ ਅਤੇ 5 ਫੁੱਟ ਤੱਕ ਉੱਚਾ ਵੀ ਹੈ। ਇਹ ਭਾਰ ਲਗਭਗ 190 ਕਿਲੋਗ੍ਰਾਮ ਹੈ। ਇਸ ਦਾ ਮਤਲਬ ਹੈ ਕਿ ਜੇਕਰ 4-5 ਲੋਕ ਇਕੱਠੇ ਖੜੇ ਹੁੰਦੇ ਹੈ ਤਾਂ ਉਹਨਾਂ ਨੂੰ ਜੋੜ ਕੇ ਪ੍ਰਾਪਤ ਕੀਤਾ ਗਿਆ ਮਾਪ ਇੱਕ ਨੀਲੀ ਵੇਲ ਦੇ ਦਿਲ ਦੇ ਬਰਾਬਰ ਹੋਵੇਗਾ। ਵੇਲ ਦਾ ਭਾਰ ਆਮ ਤੌਰ ਤੇ 40,000 ਪਾਉਂਡ ਹੋਣ ਦਾ ਅੰਦਾਜ਼ਾ ਲਗਾਇਆ ਗਿਆ ਹੈ। ਜੇਕਰ ਉਸ ਦੇ ਦਿਲ ਦਾ ਭਾਰ 400 ਪਾਉਂਡ ਹੈ ਤਾਂ ਇਸ ਦਾ ਮਤਲਬ ਹੈ ਕਿ ਦਿਲ ਦਾ ਭਾਰ ਉਸ ਦੇ ਕੁੱਲ ਭਾਰ ਦਾ 1% ਹੈ। ਹਾਲਾਂਕਿ ਇਸ ਧਰਤੀ ਤੇ ਕਿਸੇ ਵੀ ਜੀਵਤ ਪ੍ਰਾਣੀ ਦਾ ਦਿਲ ਇੰਨਾ ਵੱਡਾ ਨਹੀਂ ਹੈ। ਅਫਰੀਕੀ ਹਾਥੀ ਨੂੰ ਵਰਤਮਾਨ ਦੇ ਵਿੱਚ ਜ਼ਮੀਨ ਤੇ ਰਹਿਣ ਵਾਲਾ ਸਭ ਤੋਂ ਵੱਡਾ ਜਾਨਵਰ ਮੰਨਿਆ ਜਾਂਦਾ ਹੈ। ਇਸ ਦੇ ਗੋਲਾਕਾਰ ਦਿਲ ਦਾ ਭਾਰ 30 ਪੌਂਡ ਭਾਵ ਲਗਭਗ 13.6 ਕਿਲੋਗ੍ਰਾਮ ਹੈ। ਇਸ ਦਾ ਮਤਲਬ ਹੈ ਕਿ ਵੇਲ ਦਾ ਦਿਲ ਹਾਥੀ ਦੇ ਦਿਲ ਨਾਲੋਂ 14 ਗੁਣਾ ਭਾਰੀ ਹੁੰਦਾ ਹੈ। ਕੀ ਤੁਸੀਂ ਜਾਣਦੇ ਹੋ ਮਨੁੱਖੀ ਦਿਲ ਦਾ ਭਾਰ ਕਿੰਨਾ ਹੁੰਦਾ ਹੈ? ਇਹ ਲਗਭਗ 10 ਔਂਸ ਦੇ ਬਰਾਬਰ ਹੈ, ਯਾਨੀ ਕਿ 283 ਗ੍ਰਾਮ।
ਜੇਕਰ ਅਸੀਂ ਕਿਲੋ ਦੇ ਵਿੱਚ ਗੱਲ ਕਰੀਏ ਤਾਂ 1 ਪੌਂਡ ਤੋਂ ਥੋੜਾ ਜਿਹਾ ਜ਼ਿਆਦਾ। ਇਸ ਦਾ ਮਤਲਬ ਹੈ ਕਿ ਵੇਲ ਦੇ ਦਿਲ ਦਾ ਭਾਰ ਮਨੁੱਖੀ ਦਿਲ ਦੇ ਨਾਲੋਂ 640 ਗੁਣਾ ਜ਼ਿਆਦਾ ਹੈ। ਇੱਕ ਨੀਲੀ ਵੇਲ ਦਾ ਭਾਰ ਆਮ ਤੌਰ ਤੇ 150 ਟਨ ਤੋਂ 200 ਟਨ ਦੇ ਵਿਚਕਾਰ ਹੁੰਦਾ ਹੈ। ਡਾਇਨਾਸੌਰ ਵੀ ਆਕਾਰ ਦੇ ਵਿੱਚ ਉਸ ਦੀ ਬਰਾਬਰੀ ਨਹੀਂ ਕਰ ਸਕਦੇ। ਇੱਕ ਨੀਲੀ ਲੰਬੀ ਵੇਲ ਦੀ ਲੰਬਾਈ ਲਗਭਗ 30 ਮੀਟਰ ਯਾਨੀ ਕਿ 98 ਫੁੱਟ ਹੁੰਦੀ ਹੈ, ਲਗਭਗ ਇੱਕ ਬੋਇੰਗ 737 ਦੇ ਬਰਾਬਰ। ਤੇ ਜਦੋਂ ਇੱਕ ਬੱਚਾ ਵੇਲ ਪੈਦਾ ਹੁੰਦਾ ਹੈ ਤਾਂ ਇਸ ਦਾ ਭਾਰ 2-3 ਟਨ ਹੁੰਦਾ ਹੈ ਅਤੇ ਇਸ ਦੀ ਲੰਬਾਈ ਲਗਭਗ 8 ਮੀਟਰ ਹੁੰਦੀ ਹੈ। ਨੀਲੀਆਂ ਵੇਲਾਂ ਦੁਨੀਆ ਦੇ ਲਗਭਗ ਸਾਰੇ ਸਮੁੰਦਰਾਂ ਦੇ ਵਿੱਚ ਪਾਈਆਂ ਜਾਂਦੀਆਂ, ਉਹ ਹਰ ਸਾਲ ਹਜ਼ਾਰਾਂ ਮੀਲ ਸਫ਼ਰ ਕਰਦੀਆਂ। ਇਸ ਦੇ ਦਿਲ ਦਾ ਭਾਰ ਲਗਭਗ 6 ਕਿਲੋਗ੍ਰਾਮ ਹੈ, ਜਦੋਂ ਕਿ ਮਨੁੱਖੀ ਦਿਮਾਗ ਦਾ ਭਾਰ ਲਗਭਗ 1.4 ਕਿਲੋਗ੍ਰਾਮ। ਕਿਉਂਕਿ ਵੇਲ ਸਭ ਤੋਂ ਵੱਧ ਆਕਸੀਜਨ ਖਪਤ ਕਰਦੀ ਹੈ, ਇਸ ਦੇ ਲਈ ਇਸ ਦੇ ਫੇਫੜੇ ਵੀ ਸਭ ਤੋਂ ਵੱਡੇ ਹੁੰਦੇ ਹੈ। ਇਸ ਦੀ ਸਮਰੱਥਾ 5000 ਲੀਟਰ ਦੀ ਹੁੰਦੀ ਹੈ। ਵੇਲ ਦੀ ਪੂਛ ਲਗਭਗ 7.6 ਮੀਟਰ ਲੰਬੀ ਹੈ, ਯਾਨੀ ਕਿ ਇੱਕ ਡਬਲ ਡੈਕਰ ਬੱਸ ਦੇ ਵਾਂਗ। ਮੋਟੇ ਤੌਰ ਤੇ ਇੱਕ ਵੇਲ ਇੱਕ ਬੋਇੰਗ 737 ਦੇ ਬਰਾਬਰ ਹੁੰਦੀ ਹੈ। 3 ਤੋਂ 4 ਡਬਲ ਡੈਕਰ ਬੱਸਾਂ ਦੇ ਵਿੱਚ ਇਹ ਸਮਾ ਸਕਦੀਆਂ। ਜੇਕਰ ਪੰਜ ਵੱਡੇ ਅਫਰੀਕੀ ਹਾਥੀਆਂ ਨੂੰ ਇੱਕ ਲਾਈਨ ਦੇ ਵਿੱਚ ਖੜਾ ਕਰ ਦਿੱਤਾ ਜਾਵੇ ਤਾਂ ਇਸ ਦੇ ਬਰਾਬਰ ਹੋਣਗੇ। 11 ਕਾਰਾਂ ਇਸ ਦੇ ਵਿੱਚ ਸਮਾ ਸਕਦੀਆਂ।